ਸਤਿ ਸ਼੍ਰੀ ਅਕਾਲ ਜੀ, ਨਿਊਜ਼ੀਲੈਂਡ ਦੇ ਵਿੱਚ ਆ ਤੇ ਨਿਊਜ਼ੀਲੈਂਡ ਦੇ ਵਿੱਚ ਇੱਥੇ ਇੱਕ ਜਵੈਲਰੀ ਸ਼ਾਪ ਲੁੱਟੀ ਗਈ ਹੈ ਲੁਟੇਰਿਆਂ ਦੇ ਵੱਲੋਂ। ਤੇ ਉਹ ਦੇਖੋ ਜੀ, ਲੁੱਟ ਤੋਂ ਬਾਅਦ ਜਿਹੜਾ ਜਹਾਜ਼ ਹੈ ਉਹ ਚੜ੍ਹਿਆ ਹੋਇਆ ਜਹਾਜ਼ ਈਗਲ ਹੈਲੀਕਾਪਟਰ। ਸੋ ਇਹ ਲੁਟੇਰਿਆਂ ਦੇ ਮਗਰ ਪਿਆ ਹੋਇਆ। ਸੋ ਇਸ ਤਰ੍ਹਾਂ ਇੱਕਦਮ ਐਕਸ਼ਨ ਲਿਆ ਜਾਂਦਾ ਹੈ। ਸੋ ਦਿਖਾ ਦਈਏ ਤੁਹਾਨੂੰ, ਔਰ ਦੁਕਾਨ ਵੀ ਮੈਂ ਤੁਹਾਨੂੰ ਦਿਖਾਉਂਦਾ, ਪਰ ਇਸ ਵੇਲੇ ਲੁਟੇਰਾ ਭੱਜਿਆ ਹੋਇਆ ਤੇ ਉਹਦੇ ਮਗਰ ਮਗਰ ਇਹ ਜਹਾਜ਼ ਲੱਗਿਆ ਹੋਇਆ ਈਗਲ। ਇਹ ਜਹਾਜ਼ ਦੇ ਵਿੱਚ ਕਹਿੰਦੇ ਇਹਨਾਂ ਦੇ ਕੋਲ ਅਜਿਹੇ ਇੰਸਟਰੂਮੈਂਟ ਹੈ, ਕਿਉਂਕਿ ਸਾਡੇ ਨਾਲ ਇੱਕ ਬਾਈ ਜੀ ਆ, ਉਹ ਸਾਡੇ ਨਾਲ ਹੀ ਅਜੀਤਪਾਲ ਬਾਈ ਬਸਰਾ ਸਾਹਿਬ, ਉਹ ਪੁਲਿਸ ਦੇ ਵਿੱਚ ਹੀ ਹੈ ਤੇ ਇੰਨੇ ਕਲੋਜ਼ ਹੈ, ਮੈਨੂੰ ਵੀ ਦੇਖ ਸਕਦੇ ਆ ਬਿਲਕੁਲ ਨੇੜਿਓਂ। ਸੋ ਵੇਖ ਸਕਦੇ ਆ, ਇੰਡੀਆ ਦੇ ਵਿੱਚ ਤਾਂ ਲੁੱਟ ਕੇ ਭੱਜ ਜਾਂਦੇ ਨਾ, ਮਗਰ ਬਾਅਦ ਦੇ ਵਿੱਚ ਪਰਚੇ ਵੀ ਨਹੀਂ ਦਰਜ ਕੀਤੇ ਜਾਂਦੇ, ਉਹ ਵੀ ਆਪਾਂ ਨੂੰ ਮਿੰਨਤਾਂ ਕਰਨੀਆਂ ਪੈਂਦੀਆਂ। ਤੇ ਇਹ ਸ਼ਾਪ ਹੈ ਸਾਹਮਣੇ ਸਪਾਰਕਲਸ ਜਵੈਲਰ, ਦੇਖ ਸਕਦੇ ਹੋ ਤੁਸੀਂ, ਕੱਚ ਪਿਆ ਹੈ। ਸੋ ਪੁਲਿਸ ਦੀ ਗੱਡੀ ਖੜੀ ਹੈ ਇੱਥੇ। ਬਹੁਤ ਸਾਰੀਆਂ ਗੱਡੀਆਂ ਸੀਗੀਆਂ ਇਸ ਤੋਂ ਪਹਿਲੇ, ਪਰ ਹੁਣ ਜਿਹੜੀਆਂ ਉਹ ਨਾਲ ਦੀ ਨਾਲ ਹੈ। ਕੋਈ ਐਕਸ਼ਨ ਇਹ ਨਹੀਂ ਹੈ ਵੀ ਸਾਡੀ ਹੱਦ ਵਿੱਚ ਨਹੀਂ ਪੈਂਦਾ ਜੀ, ਅਸੀਂ ਨਹੀਂ ਆਉਣਾ। ਤੇ ਸੋ ਬਿੱਟੂ ਵੀਰ, ਇੱਕਦਮ ਐਕਸ਼ਨ ਦੇ ਵਿੱਚ ਆ ਗਈ ਹੈ ਪੁਲਿਸ।
ਹਾਂਜੀ। ਬਿਲਕੁਲ ਸਲੀ ਸਾਹਿਬ।
ਸਾਡੇ ਵੱਲ ਤਾਂ ਕਹਿੰਦੇ ਆ ਵੀ ਨਹੀਂ, ਇਹ ਸਾਡੀ ਹੱਦ 'ਚ ਨਹੀਂ ਪੈਂਦਾ, ਉੱਥੇ ਕਰਾਓ, ਉੱਥੇ ਕਰਾਓ ਜੀ ਪਰਚਾ।
ਤੁਸੀਂ ਇਹ ਵੇਖੋ ਵੀ ਜਿਹੜਾ ਇਹ ਹੈਲੀਕਾਪਟਰ ਦਿਖਾਇਆ ਤੁਸੀਂ ਵੀਡੀਓ ਸਲੀ ਸਾਹਿਬ, ਇਹਦੇ ਵਿੱਚ ਇਹ ਹੈ ਜੀ, ਜਿਵੇਂ ਨਿਊਜ਼ੀਲੈਂਡ ਬੈਠੇ ਸਾਡੇ ਸਾਰੇ ਭੈਣ ਭਰਾ ਇਹ ਗੱਲ ਨੂੰ ਜਾਣਦੇ ਆ ਵੀ ਜਦੋਂ ਵੀ ਇੱਥੇ ਕੋਈ ਇਦਾਂ ਦੀ ਵਾਰਦਾਤ ਹੁੰਦੀ ਹੈ ਜਾਂ ਕੋਈ ਗੱਲ ਹੁੰਦੀ ਹੈ, ਵੈਸੇ ਵੀ ਇਹ ਜਿਹੜਾ ਈਗਲ ਹੈਲੀਕਾਪਟਰ ਆ ਪੁਲਿਸ ਦਾ, ਉਹ ਅਕਸਰ ਹੀ ਉੱਡਦਾ ਰਹਿੰਦਾ ਇੱਥੇ।
ਸ਼ਿਕਾਇਤ। ਈਗਲ, ਬਿਲਕੁਲ, ਬਿਲਕੁਲ, ਬਿਲਕੁਲ।
ਦਿਨ ਰਾਤ ਤਿੰਨ ਹੈਲੀਕਾਪਟਰ ਨੇ ਮੇਰਾ ਖਿਆਲ, ਉਹਨਾਂ ਚੋਂ ਦੋ ਵਰਕਿੰਗ ਰਹਿੰਦੇ ਨੇ ਤੇ ਇੱਕ ਜਿਹੜਾ ਦੂਸਰਾ ਸਰਵਿਸ ਲਈ ਰਹਿੰਦਾ ਗਾ, ਹਨਾ।
ਸਰਵਿਸ ਲਈ।
ਤੇ ਪੂਰਾ ਟਾਈਮ ਜਿਹੜਾ ਮੁਸਤੈਦੀ ਨਾਲ ਪਹਿਰਾ ਦਿੰਦੇ ਨੇ, ਪਰ ਫਿਰ ਵੀ ਜੇ ਕਿਤੇ ਐਂ ਕੋਈ ਗੱਲਬਾਤ ਹੁੰਦੀ ਹੈ, ਇਦਾਂ ਲੱਗਦਾ ਇਹਨਾਂ ਨੂੰ ਕਿਤੇ ਲੁੱਟ ਖੋਹ ਜੀ, ਕੋਈ ਵਾਰਦਾਤ ਨੂੰ ਅੰਜਾਮ ਦਿੰਦਾ ਕੋਈ ਲੁਟੇਰਾ, ਤਾਂ ਇਹ ਕੁਇਕ ਐਕਸ਼ਨ ਕਰਦੇ ਨੇ। ਦੇਖੋ ਹੁਣ ਦੋ ਪੁਲਿਸ ਦੀਆਂ ਗੱਡੀਆਂ ਇੱਥੇ ਉਸ ਸਟੋਰ ਦੇ ਮੂਹਰੇ ਨੇ ਤੇ ਬਾਕੀ ਉਸ ਦੇ ਪਿੱਛੇ ਲੱਗੇ ਹੋਏ ਨੇ, ਜੋ ਬੰਦਾ ਇੱਥੇ ਉਹ ਰੋਬਰੀ ਕਰਕੇ ਗਿਆ ਹੈਗਾ।
ਲਗਭਗ ਮੇਰੇ ਹਿਸਾਬ ਦੇ ਨਾਲ 15 ਤੋਂ 20 ਗੱਡੀਆਂ ਤਾਂ ਇੱਧਰੋਂ ਉੱਧਰੋਂ ਘੇਰਾ ਪਾਉਂਦੀਆਂ ਆਪਾਂ ਦੇਖੀਆਂ ਉਸ ਦਿਨ ਵੀ।
ਬਿਲਕੁਲ ਬਿਲਕੁਲ, ਅਕਸਰ ਹੀ ਜਦੋਂ ਕਿਤੇ ਇਦਾਂ ਦੀ ਕੋਈ ਘਟਨਾ ਹੁੰਦੀ ਹੈ ਨਾ ਜਾਂ ਵੇਖਣ ਨੂੰ ਦੇਖਦੇ ਆ, ਤਾਂ ਜਿਹੜੇ ਰੋਡ ਤੇ ਵੀ ਹੋਈਦਾ ਉਸ ਰੋਡ ਤੇ ਹਰ ਇੱਕ ਰੋਡ ਤੋਂ, ਜਿੰਨੇ ਵੀ ਰੋਡ ਹੁੰਦੇ ਨੇ, ਜਿੰਨੇ ਵੀ ਚੌਂਕ ਹੁੰਦੇ ਨੇ, ਸਾਰੇ ਰੋਡਾਂ ਤੋਂ ਜਿਹੜੇ ਇਹਨਾਂ ਦੀਆਂ ਗੱਡੀਆਂ ਨੇ ਉਹ ਆ ਰਹੀਆਂ ਹੁੰਦੀਆਂ ਨੇ ਤੇ ਹਰ ਪਾਸੇ ਤੋਂ ਇਹਨਾਂ ਦੀ ਗੱਡੀ ਉਸ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੀ ਆ ਤਾਂ ਕਿ ਬੰਦਾ ਜੇ ਕੋਈ ਗਲਤੀ ਕਰੀ ਵੀ ਆ ਕਿਸੇ ਬੰਦੇ ਨੇ ਤਾਂ ਉਹ ਬੰਦਾ ਬਚ ਨਾ ਸਕੇ।
ਬਿਲਕੁਲ।
ਇਹ ਇੱਥੋਂ ਦੇ ਬਹੁਤ ਵਧੀਆ ਜਿਹੜੀ ਗੱਲ ਲੱਗੀ ਆ ਪੁਲਿਸ ਦੀ ਹੈ ਨਾ, ਇੱਥੋਂ ਦਾ ਕੰਮ ਕਰਨ ਦਾ ਤਰੀਕਾ ਇਹਨਾਂ ਦਾ, ਤੇ ਪੂਰੀ ਕੋਸ਼ਿਸ਼ ਕਰਦੇ ਨੇ ਬਈ ਇਹ ਜਿਹੜਾ ਬੰਦਾ ਉਹ ਬੇਸ਼ੱਕ ਗਲਤੀ ਕਰ ਗਿਆ ਤਾਂ ਉਹ ਭੱਜ ਨਾ ਸਕੇ। ਪੂਰਾ ਐਕਸ਼ਨ ਜਿਹੜਾ ਇਸ ਮੌਕੇ ਤੇ ਐਨ ਲਿਆ ਜਾਂਦਾ। ਇਹ ਬਹੁਤ ਵਧੀਆ ਗੱਲ ਹੈ ਇਹਨਾਂ ਦੀ।
ਬਿਲਕੁਲ, ਤੇ ਸਾਡੇ ਨਾਲ ਅਜੀਤਪਾਲ ਬਸਰਾ ਬਾਈ ਨੇ, ਜਿਹੜੇ ਇੱਥੋਂ ਦੀ ਪੁਲਿਸ ਦੇ ਵਿੱਚ ਸੀਨੀਅਰ ਸਰਜਨ ਨੇ ਵੀ। ਸੋ ਬਾਈ, ਜਿਵੇਂ ਹੁਣ ਇਹ ਲੁੱਟ ਹੋਈ ਹੈ ਜੀ, ਤਾਂ ਕਿੰਨੀ ਦੇਰ ਦੇ ਵਿੱਚ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਊਗਾ ਜੀ?
ਇਹ ਤਾਂ ਡਿਪੈਂਡ ਹੈ ਭਾਜੀ, ਜੇ ਗੱਡੀ ਦੀ ਨੰਬਰ ਪਲੇਟ ਹੋਈ ਤੇ ਗੱਡੀ ਦੀ ਡਿਸਕ੍ਰਿਪਸ਼ਨ ਹੋਈ, ਜਿਵੇਂ ਕਲਰ ਹੋਇਆ, ਗੱਡੀ ਦਾ ਮੇਕ ਮਾਡਲ ਹੋਇਆ।
ਹਾਂਜੀ ਹਾਂਜੀ।
ਜੇ ਉਹ ਪਿਕ ਅਪ ਕਰ ਲਈ ਉਹਨੇ, ਫਿਰ ਤਾਂ ਫੜ ਹੋ ਜੂਗੀ।
ਓਕੇ। ਨਹੀਂ, ਲੰਘ ਵੀ ਜਾਂਦੇ ਆ ਜੀ?
ਹਾਂ, ਨਿਕਲ ਵੀ ਜਾਂਦੇ ਆ ਕਈ, ਬਟ ਪਤਾ ਨਹੀਂ ਉਹਨਾਂ ਨੂੰ ਕੀ ਇਨਫੋਰਮੇਸ਼ਨ ਹੈਗੀ ਆ।
ਓਕੇ।
ਜਿੱਦਾਂ ਅਜੀਤ ਬਾਈ, ਆਮ ਕਰਕੇ ਜਿੱਦਾਂ ਅਸੀਂ ਉੱਥੇ ਪੰਜਾਬ ਦੇ ਵਿੱਚ ਕੋਈ ਲੁੱਟ ਖੋਹ ਹੁੰਦੀ ਹੈ ਜਾਂ ਕੁਝ ਹੁੰਦਾ, ਤਾਂ ਕਈ ਵਾਰੀ ਉਹ ਗੱਡੀਆਂ ਦੀਆਂ ਨੰਬਰ ਪਲੇਟਾਂ ਬਦਲੀਆਂ ਹੁੰਦੀਆਂ ਨੇ, ਹਨਾ? ਤੇ ਇੱਥੇ ਵੀ ਬਦਲ ਦਿੰਦੇ ਨੇ?
ਹਾਂ, ਬਦਲ ਦਿੰਦੇ ਆ, ਇੱਥੇ ਵੀ ਚੇਂਜ ਕਰ ਦਿੰਦੇ ਆ, ਬਟ ਸਾਡੇ ਇੱਥੇ ਜਗ੍ਹਾ ਜਗ੍ਹਾ ਤੇ ਕੈਮਰੇ ਲੱਗੇ ਹੋਏ ਆ।
ਅੱਛਾ।
ਉਹਦੇ ਰਾਹੀਂ ਆਪਾਂ ਗੱਡੀ ਨੂੰ ਟਰੈਕ ਕਰ ਸਕਦੇ ਵੀ ਕਿੱਧਰ ਨੂੰ ਜਾਂਦੀ ਹੈ।
ਕਿੱਧਰ ਨੂੰ ਜਾਂਦੀ।
ਹਾਂ, ਬਹੁਤ ਦੇਰ ਤੱਕ ਆਪਾਂ ਉਹਨੂੰ ਫੋਲੋ ਕਰ ਸਕਦੇ ਹਾਂ।
ਇਹ ਬਾਈ ਕੋਈ ਸਪੈਸ਼ਲ ਗੱਲ ਤੋਂ ਜੀ ਹੈਲੀਕਾਪਟਰ ਨੂੰ, ਜਿਵੇਂ ਉਹਨਾਂ ਨੇ ਕੀਤਾ ਵੀ ਇੱਥੇ ਜੀ ਲੁੱਟ ਦੀ ਘਟਨਾ ਹੋ ਗਈ ਹੈ, ਅੰਜਾਮ ਦੇ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਆਪਣੇ ਆਪ ਹੈਲੀਕਾਪਟਰ ਨਾਲ ਦੀ ਨਾਲ ਚੜਾ ਦਿੰਦੇ ਆ ਜੀ?
ਜਿਵੇਂ ਕਾਲਾਂ ਆਉਣੀਆਂ ਨਾ ਵੀ ਇੱਥੇ ਰੋਬਰੀ ਹੁੰਦੀ ਆ, ਵੀ ਅੰਦਰ ਆ ਗਏ ਬੰਦੇ, ਲੁੱਟਣ ਆ ਗਏ।
ਹਾਂਜੀ।
ਤੇ ਫਿਰ ਉਹ ਯੂਨਿਟਾਂ ਨੂੰ ਡਿਸਪੈਚ ਕਰ ਦਿੰਦੇ ਨੇ, ਜਿੱਦਾਂ ਖੜੀਆਂ ਦੋ ਤਿੰਨ ਖੜੀਆਂ ਵਾ, ਇੱਕ ਦੂਜੀ ਆ ਅਨਮਾਰਕਡ CIB ਵਾਲੀ।
ਫਾਇਰ ਪ੍ਰੋਟੈਕਸ਼ਨ ਜਿਹੜੀ?
ਨਹੀਂ ਨਹੀਂ, ਉਹਦੇ ਮੂਹਰੇ ਅੱਗੇ ਵੀ ਉਹ ਵੀ ਪੁਲਿਸ ਕਰ ਰਹੀ ਆ, ਉਹ CIB ਵਾਲੇ ਆ।
ਅੱਛਾ ਜੀ, ਉਹ CID ਵਾਲੇ ਆ ਜੀ, ਉਹ ਬਲੈਕ ਵਾਲੀ।
ਪੰਜਾਬ 'ਚ CID ਵਾਲੇ ਕਹਿੰਦੇ ਨੇ।
ਹਾਂਜੀ, ਹਾਂਜੀ, ਹਾਂਜੀ।
CBI ਕੁਛ।
ਹਾਂਜੀ।
ਹਾਂਜੀ।
ਤੇ ਇਹ ਫਿਰ
CBI ਕਹਿੰਦੇ ਸਾਡੇ ਉੱਥੇ ਤਾਂ CBI ਜਿਵੇਂ ਸਪੈਸ਼ਲ ਜਿਹੜੀ ਹੁੰਦੀ।
ਜਿਹੜੀ ਆਮ ਆ CID।
ਹਾਂ, ਸੀਰੀਅਸ।
ਜਿਹੜੀ CID, ਹਾਂ, ਇੰਟੈਲੀਜੈਂਸ ਜਿਹੜੀ ਹੁੰਦੀ ਹੈ।
ਜਿਵੇਂ ਸਾਡੇ ਸੀਰੀਅਸ ਜਿਹੜਾ ਕ੍ਰਾਈਮ ਹੁੰਦਾ, ਉਹ CIB ਵਾਲੇ ਉਹਨੂੰ ਹੈਂਡਲ ਕਰਦੇ ਆ।
ਓਕੇ।
ਤੇ ਉਹ ਸਾਰੇ ਆ ਜਾਂਦੇ ਆ ਤੇ ਉਹ ਰੇਡੀਓ ਤੇ ਇਹ ਵੀ ਸੁਣਦੇ ਹੁੰਦੇ ਆ ਜਿਹੜੇ ਸਾਡੇ ਚੌਪਰ ਵਾਲੇ ਆ।
ਅੱਛਾ ਜੀ।
ਫਿਰ ਇਹ ਲਾਗੇ ਹੀ ਆ ਸਾਡੇ ਇੱਥੇ ਇਹਨਾਂ ਦਾ ਬੇਸ, ਇਹ ਨਾਲ ਦੀ ਨਾਲ ਚੜ ਜਾਂਦੇ ਆ।
ਨਾਲ ਦੀ ਨਾਲ ਚੜ ਜਾਂਦੇ ਆ।
ਸੋ ਕੁਇਕ ਐਕਸ਼ਨ ਜਿਹੜਾ ਹੈਗਾ ਉਹ
ਬਿਲਕੁਲ ਬਿਲਕੁਲ, ਉਹ ਨਾਲ ਦੀ ਨਾਲ ਲਿਆ ਜਾਂਦਾ। ਤੇ ਅਜੀਤ ਬਾਈ, ਇਦਾਂ ਵੀ ਹੁੰਦਾ ਹੈਗਾ ਵੀ ਜਿੱਦਾਂ ਇੱਥੇ ਜਿਹੜੇ ਲੁੱਟ ਖੋਹ ਵਾਲੇ ਆ ਜ਼ਿਆਦਾ, ਤੁਹਾਡਾ ਤਾਂ ਇਹ ਅਕਸਰ ਐਕਸਪੀਰੀਅੰਸ ਰਿਹਾ ਹੈਗਾ, ਤਜਰਬਾ ਰਿਹਾ ਹੋਊਗਾ ਲੋਕਾਂ ਨਾਲ ਵਾਹ ਪੈਣ ਦਾ, ਵੀ ਉਹ ਲੁੱਟ ਖੋਹ ਦੇ ਨਾਲ ਨਾਲ ਸੱਟ ਫੇਟ ਵੀ ਮਾਰ ਦਿੰਦੇ ਆ ਕਦੇ, ਕਿ ਸਿਰਫ ਲੁੱਟ ਖੋਹ ਤੱਕ ਹੀ ਉਹਨਾਂ ਦਾ ਮਤਲਬ ਹੁੰਦਾ ਹੈਗਾ?
ਲੁੱਟ ਖੋਹ ਕਰਦੇ ਆ, ਬਟ ਕਈ ਵਾਰੀ ਮਾਰ ਵੀ ਜਾਂਦੇ ਆ ਵਿੱਚ, ਸਟਾਫ ਦੇ ਮਾਰ ਜਾਂਦੇ ਆ ਜਾਂ ਜੇ ਕੋਈ ਅੱਗੇ ਆ ਜਾਵੇ ਉਹਨੂੰ ਮਾਰ ਦਿੰਦੇ ਆ, ਇਦਾਂ ਸੱਟ ਮਾਰ ਦਿੰਦੇ ਆ। ਉੱਦਾਂ ਜਾਨੋਂ ਨਹੀਂ ਮਾਰਦੇ।
ਅੱਛਾ।
ਉਹ ਬਹੁਤ ਘੱਟ ਹੁੰਦਾ ਹੈ।
ਹਲਕੀ ਕੋਈ ਸੱਟ ਫੇਟ ਵਗੈਰਾ ਉਹ ਵੀ?
ਇਹ ਮਾਰ ਜਾਂਦੇ ਆ, ਜਿਵੇਂ ਕੋਈ ਰਾਹ 'ਚ ਆ ਗਿਆ ਜਾਂ ਅੰਦਰ ਕੋਈ ਸਟਾਫ ਮੈਂਬਰ ਆ, ਜੇ ਉਹਨਾਂ ਨੂੰ ਨਹੀਂ ਮਿਲਦਾ ਕੁਝ ਫਿਰ ਉਹ ਮਾਰ ਵੀ ਦਿੰਦੇ ਆ।
ਠੀਕ ਹੈ ਜੀ।
ਸੋ ਬਿਲਕੁਲ ਇੱਥੇ ਜਿਹੜੀ ਘਟਨਾ ਹੋਈ ਹੈ, ਇਸ ਸ਼ਾਪ ਨੂੰ ਲੁੱਟਿਆ ਗਿਆ ਹੈ, ਜਿਹਦੇ ਲਈ ਹੁਣ ਪੁਲਿਸ ਲਗਾਤਾਰ ਲੁਟੇਰਿਆਂ ਨੂੰ ਫੜਨ ਦੇ ਵਿੱਚ ਲੱਗੀ ਹੋਈ ਹੈ। ਸੋ ਕਾਫੀ ਕੁਇਕ ਐਕਸ਼ਨ ਜਿਹੜੇ ਇੱਥੇ ਵੇਖਣ ਨੂੰ ਮਿਲਿਆ ਸਾਨੂੰ।